ਕੱਲ੍ਹ ਦੀ ਮੇਰੀ ਇੱਕ ਵੀਡੀਓ ਬਹੁਤ viral ਹੋ ਰਹੀ ਹੈ ਇੰਸਟਾਗ੍ਰਾਮ ਤੇ। ਪੁੱਛਣ ਸਾਡੇ ਕੋਲ ਉਹ ਚੀਜ਼ਾਂ ਜੋ ਅਸੀਂ ਸੋਸ਼ਲੀ ਪਬਲਿਕਲੀ ਪੋਸਟ ਕਰਦੇ ਹਾਂ, ਉਹਨਾਂ ਕੋਲ ਕੋਈ ਰਾਈਟ ਨਹੀਂ ਹੁੰਦਾ ਕਿ ਉਹ ਸਾਡੀ ਬਹੁਤ ਜ਼ਿਆਦਾ ਪਰਸਨਲ ਲਾਈਫ ਵਿੱਚ ਜਾ ਕੇ ਸਾਨੂੰ ਕੁਐਸਚਨਸ ਪੁੱਛਣ, ਠੀਕ ਹੈ।
ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਮਸ਼ਹੂਰ mad sandhu ਬਾਰੇ ਤੁਸੀਂ ਸਭ ਜਾਣਦੇ ਹੀ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ mad sandhu ਅਕਸਰ ਵਿਵਾਦਾਂ ਦੇ ਵਿੱਚ ਘਿਰਿਆ ਰਹਿੰਦਾ ਹੈ ਤੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਆਪਣੀਆਂ ਵੀਡੀਓਜ਼ ਜੋ ਕਿ ਹੈ ਅਪਲੋਡ ਕਰਦਾ ਰਹਿੰਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ mad sandhu ਵੱਲੋਂ ਜੋ ਕਿ ਇੱਕ podcast ਕੀਤਾ ਜਾਂਦਾ ਹੈ ਤੇ podcast ਵੱਲੇ ਗੁਰਪ੍ਰੀਤ ਸਿੰਘ ਪਾਬਲਾ ਵੱਲੋਂ ਉਸ ਨੂੰ ਇੱਕ ਅਜਿਹਾ ਸਵਾਲ ਪੁੱਛਿਆ ਜਾਂਦਾ ਹੈ, ਜਿਸ ਨੂੰ ਲੈ ਕੇ ਚੱਲਦਿਆਂ ਜੋ ਕਿ ਹੈ mad sandhu ਵੱਲੋਂ ਉਹ podcast ਛੱਡ ਕੇ ਭੱਜ ਜਾਂਦਾ ਹੈ ਤੇ ਜੋ ਕਿ ਹੈ mad sandhu ਮਾਈਕ ਨੂੰ ਵੀ ਚਲਾ ਕੇ ਬਾਹਰ ਮਾਰਦਾ ਹੈ। ਬਾਕੀ ਤੁਹਾਨੂੰ ਦੱਸ ਦਿੰਦੇ ਹਾਂ, ਉਹ podcast ਜੋ ਕਿ ਹੈ ਗੁਰਪ੍ਰੀਤ ਸਿੰਘ ਪਾਬਲਾ ਵੱਲੋਂ ਕੀਤਾ ਜਾਂਦਾ ਹੈ, ਜੋ ਕਿ mad sandhu ਸੰਧੂ ਵੱਲੋਂ ਜੋ ਕਿ ਹੈ ਆਪਣੇ ਘਰ ਆ ਕੇ ਬਾਅਦ ਵਿੱਚ ਲਾਈਵ ਆ ਕੇ ਉਸ podcast ਦੇ ਬਾਰੇ ਸਾਰਾ ਕੁਝ ਸੱਚ ਦੱਸਿਆ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਲੋਕਾਂ ਵੱਲੋਂ ਉਸ podcast ਦੀ ਜੋ ਕਿ ਹੈ ਕਲਿੱਪ ਕੱਟ ਕੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਕਾਫੀ viral ਕੀਤੀ ਜਾਂਦੀ ਹੈ ਤੇ ਲੋਕਾਂ ਵੱਲੋਂ ਕਿਹਾ ਜਾਂਦਾ ਹੈ ਕਿ mad sandhu ਬਹੁਤ ਹੀ ਗਲਤ ਬੰਦਾ ਹੈ ਜਾਂ ਬਹੁਤ ਗਲਤ ਗਲਤ ਕਮੈਂਟ ਕੀਤੇ ਜਾਂਦੇ ਹਨ। ਕਿ ਦੋਸਤੋ, ਪੂਰਾ ਸੱਚ ਕੀ ਹੈ, ਤੁਸੀਂ ਅੱਗੇ ਇੱਕ ਵਾਰ mad sandhu ਦੇ ਜ਼ਬਾਨੀ ਜ਼ਰੂਰ ਸੁਣਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ। ਤੇ ਕੱਲ੍ਹ ਦੀ ਮੇਰੀ ਇੱਕ ਵੀਡੀਓ ਬਹੁਤ viral ਹੋ ਰਹੀ ਹੈ ਇੰਸਟਾਗ੍ਰਾਮ ਤੇ, ਤੇ ਮੈਨੂੰ ਮੇਰੀ family, friends, media, Punjabi industry ਤੋਂ ਬੜੇ ਜਣਿਆਂ ਦੇ ਕਾਲਸ ਆਏ for support. Thank you so much first of all. ਤੇ ਸੈਕਿੰਡ ਥਿੰਗ, ਦੇਖੋ, ਮੈਨੂੰ ਪਹਿਲੇ ਤੇ ਮੈਂ ਕਵਾਂਗਾ ਰੱਬ ਨੇ ਮੈਨੂੰ ਜਿਵੇਂ ਦਾ ਵੀ ਜੋ ਵੀ ਬਣਾਇਆ, I accepted that thing, I am so happy in my life, ਠੀਕ ਹੈ। ਤੇ ਮੈਨੂੰ ਰੱਬ ਨੇ ਜੋ ਕੁਝ ਵੀ ਦਿੱਤਾ, ਜੋ ਕੁਝ ਮੈਂ ਅਚੀਵ ਕੀਤਾ ਆਪਣੀ ਜ਼ਿੰਦਗੀ ਵਿੱਚ, ਸ਼ੁਕਰਗੁਜ਼ਾਰ ਹਾਂ ਮੈਂ ਉਸ ਪਰਮਾਤਮਾ ਦਾ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦਾ। ਤੇ ਦੂਜੀ ਗੱਲ, ਦੇਖੋ, ਜਦੋਂ ਅਸੀਂ ਕਿਸੇ podcast ਇੰਟਰਵਿਊ ਤੇ ਜਾਂਦੇ ਹਾਂ, ਆਫ ਕੋਰਸ ਹੋਸਟ ਕੋਲ ਸਾਰੇ ਰਾਈਟਸ ਹੁੰਦੇ ਆ, ਉਹ ਸਾਨੂੰ ਕੁਝ ਵੀ ਪੁੱਛ ਸਕਦੇ ਆ, ਠੀਕ ਹੈ। ਬਟ ਅਸੀਂ ਉਹ ਪੁੱਛਣ ਸਾਡੇ ਕੋਲ ਉਹ ਚੀਜ਼ਾਂ ਜੋ ਅਸੀਂ ਸੋਸ਼ਲੀ ਪਬਲਿਕਲੀ ਪੋਸਟ ਕਰਦੇ ਹਾਂ, ਉਹਨਾਂ ਕੋਲ ਕੋਈ ਰਾਈਟ ਨਹੀਂ ਹੁੰਦਾ ਕਿ ਉਹ ਸਾਡੀ ਬਹੁਤ ਜ਼ਿਆਦਾ ਪਰਸਨਲ ਲਾਈਫ ਵਿੱਚ ਜਾ ਕੇ ਸਾਨੂੰ ਕੁਐਸਚਨਸ ਪੁੱਛਣ, ਠੀਕ ਹੈ। ਜਿਨ੍ਹਾਂ ਚੀਜ਼ਾਂ ਬਾਰੇ ਅਸੀਂ ਕਦੀ ਪੋਸਟ ਹੀ ਨਹੀਂ ਕਰਦੇ, ਜਾਂ ਆਪਣੀ ਪਰਸਨਲ ਲਾਈਫ ਜਾਂ ਆਪਣੀ ਫੈਮਿਲੀ ਜਾਂ ਕੁਛ ਐਵੇਂ ਦਾ ਅਸੀਂ ਕਦੀ ਸ਼ੋਅ ਹੀ ਨਹੀਂ ਕਰਦੇ ਜਿਹੜੀ ਚੀਜ਼ ਨੂੰ, ਹੈ ਨਾ। ਜੋ ਸੋਸ਼ਲ ਮੀਡੀਆ ਤੇ ਅਸੀਂ ਪੋਸਟ ਕਰ ਰਹੇ ਹਾਂ, ਜੋ ਸੋਸ਼ਲੀ ਅਸੀਂ ਦਿਖਾ ਰਹੇ ਹਾਂ, ਤੁਸੀਂ ਉਹਦੇ ਰਿਗਾਰਡਿੰਗ ਜੋ ਮਰਜ਼ੀ ਕੁਐਸਚਨ ਪੁੱਛੋ, ਹੈ ਨਾ, ਉਸ ਚੀਜ਼ ਲਈ ਬੰਦਾ ਰੈਡੀ ਵੀ ਹੁੰਦਾ, ਹੈ ਨਾ। ਤੇ ਨਾ ਕਿ ਕੁਛ ਇਹੋ ਜਿਹਾ ਕੁਐਸਚਨ ਪੁੱਛੋ ਕਿ ਜਿਹੜਾ ਬੰਦੇ ਨੂੰ ਹਰਟ ਕਰ ਜੇ, ਬੰਦੇ ਨੂੰ ਪਿੰਚ ਕਰ ਜੇ, ਉਹਦੀ ਪਰਸਨਲ ਲਾਈਫ ਨੂੰ ਇਫੈਕਟ ਕਰੇ। ਤੇ ਬਸ ਮੈਂ ਇਹੀ ਕਹਿਣਾ ਚਾਹੁੰਦਾ ਸੀਗਾ। ਮੈਂ ਕੋਈ ਕੰਟਰੋਵਰਸੀ ਨਹੀਂ ਚਾਹੁੰਦਾ, ਨਾ ਮੈਂ ਕੰਟਰੋਵਰਸੀ ਕਰਨੀ ਆ। ਬਸ ਮੈਂ ਆਪਣਾ ਪੱਖ ਰੱਖਣਾ ਚਾਹੁੰਦਾ ਸੀ। ਮੇਰੇ ਸਪੋਰਟਰਸ, ਮੇਰੇ ਇੰਸਟਾਗ੍ਰਾਮ ਫੈਮਿਲੀ ਸਭ ਚਾਹੁੰਦੇ ਸੀ ਕਿ ਮੈਂ ਵੀ ਆਪਣਾ ਪੱਖ ਰੱਖਾਂ, ਸੋ that's why ਮੈਂ ਵੀਡੀਓ ਬਣਾਉਣ ਦਾ ਮੇਰਾ ਮੇਨ ਮੋਟਿਵ ਸੀਗਾ। ਬਾਕੀ ਪ੍ਰਮਾਤਮਾ ਸਭਨਾਂ ਦਾ ਭਲਾ ਕਰੇ, ਸਭਨਾਂ ਨੂੰ ਖੁਸ਼ੀਆਂ ਦੇਵੇ, ਵਾਹਿਗੁਰੂ ਮਿਹਰ ਕਰੇ ਤੁਹਾਡੇ ਸਾਰੇ।
ਬਾਕੀ ਦੋਸਤੋ, ਤੁਸੀਂ ਇਸ mad sandhu ਵਰਗੇ ਬੰਦਿਆਂ ਬਾਰੇ ਕੀ ਕਹਿਣਾ ਚਾਹੋਗੇ? mad sandhu ਵੱਲੋਂ ਕੀਤੇ ਗਏ podcast ਬਾਰੇ ਜਾਂ ਹੁਣ mad sandhu ਬਾਰੇ ਜੋ ਕਿ ਕੀਤੀਆਂ ਹੋਈਆਂ ਗੱਲਾਂ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।